ਅੰਮ੍ਰਿਤਸਰ, ਦਲਿਤ ਸੇਵਾ ਡੀਐਸਐਸ ਭਾਰਤ ਵੱਲੋਂ ਭਗਵਾਨ ਵਾਲਮੀਕ ਸਮਾਜ ਦੇ ਕੌਮੀ ਪ੍ਰਧਾਨ ਲਵਲੀਨ ਲਵ ਮੱਟੂ ਵੱਲੋਂ ਹੈਪੀ ਪਹਿਲਵਾਨ ਨੂੰ ਪੰਜਾਬ ਪ੍ਰਧਾਨ ਦਾ ਨਿਯੁਕਤੀ ਪੱਤਰ ਦਿੱਤਾ ਗਿਆ। ਹਰਪਾਲ ਸਿੰਘ ਭੰਗੂ ਦੀ ਵਿਸ਼ੇਸ਼ ਰਿਪੋਰਟ।
ਵਾਲਮੀਕੀ ਜੈ ਭੀਮ ਜੀ। ਅੱਜ ਬੜੇ ਹੀ ਸਤਿਕਾਰਯੋਗ ਸਾਡਾ ਛੋਟਾ ਵੀਰ ਜਿਹੜਾ ਹੈਪੀ ਜੀ, ਜਿਨ੍ਹਾਂ ਦਾ ਜਿਮ ਆ, ਔਰ ਅੱਜ ਖਾਸ ਤੌਰ ਤੇ ਇੱਕ ਬੜੀ ਵਧੀਆ ਇੱਕ ਚੀਜ਼ ਵੇਖਣ ਨੂੰ ਮਿਲੀ ਇੱਥੇ ਵੀ ਇੱਕ ਨਾਲ ਦੀ ਨਾਲ ਜਿਹੜਾ ਜਿਮ ਦਾ ਮਹੂਰਤ ਕੀਤਾ ਗਿਆ ਵਾ, ਜਿੱਥੇ ਨਸ਼ਿਆਂ ਦੇ ਦੂਰ ਆਪਾਂ ਯੂਥ ਨੂੰ ਕਰਕੇ ਚੰਗੀ ਦਿਸ਼ਾ ਦੇ ਵਿੱਚ ਜੋੜਨ ਦੀ ਕੋਸ਼ਿਸ਼ ਕਰ ਰਹੇ ਆ। ਉੱਥੇ ਸਾਡੇ ਹੈਪੀ ਵੀਰ ਜੀ ਜਿਹੜੇ ਹਮੇਸ਼ਾ ਸਮਾਜ ਦੇ ਨਾਲ ਜੁੜੇ ਆ, ਅੱਜ ਇਹਨਾਂ ਨੂੰ ਦਲਿਤ ਸੁਰੱਖਿਆ ਸੈਨਾ ਅਤੇ ਭਗਵਾਨ ਵਾਲਮੀਕੀ ਸਮਾਜ ਦੇ ਵੱਲੋਂ ਐਸਸੀ ਬੀਸੀ ਵਿੰਗ ਦਾ ਜਿਹੜਾ ਇਹਨਾਂ ਨੂੰ ਪੰਜਾਬ ਦਾ ਪ੍ਰਧਾਨ ਨਿਯੁਕਤ ਕੀਤਾ ਗਿਆ ਵਾ। ਤੇ ਅਸੀਂ ਆਸ ਰੱਖਦੇ ਹਾਂ ਵੀ ਜਿਹੜਾ ਆਉਣ ਵਾਲਾ ਸਮਾਂ ਵਾ, ਜਿਹੜੀ ਇਹਨਾਂ ਜ਼ਿੰਮੇਵਾਰੀ ਦਿੱਤੀ ਆ, ਇਹ ਪੂਰੇ ਤਨ ਮਨ ਦੇ ਨਾਲ ਸਮਾਜ ਦੇ ਲੋਕਾਂ ਦੀ ਸੇਵਾ ਕਰਨਗੇ ਔਰ ਜਿੰਨੇ ਵੀ ਯੂਥ ਲੜਕੇ ਆ ਉਹਨਾਂ ਨੂੰ ਚੰਗੇ ਰਸਤੇ ਜੋੜਨ ਦੀ ਕੋਸ਼ਿਸ਼ ਕਰਨਗੇ ਅਤੇ ਚੰਗੇ ਰਾਹ ਤੇ ਲੈ ਕੇ ਆਉਣਗੇ।
ਇਸ ਤਰ੍ਹਾਂ ਦੇ ਨਸ਼ੇ ਵਿੱਚ ਜਿਹੜੇ ਹੈਗੇ ਆ ਲੋਕ ਹੈਗੇ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਜੀ, ਅਹ ਕੀ ਅਪੀਲ ਹੈ?
ਦੇਖੋ ਜੀ, ਜਿੱਦਾਂ ਕਿ ਤੁਸੀਂ ਵੇਖ ਰਹੇ ਪੰਜਾਬ ਦਾ ਮਾਹੌਲ ਜਿਹੜਾ ਬਹੁਤ ਜ਼ਿਆਦਾ ਖਰਾਬ ਹੈ ਨਸ਼ੇ ਨੂੰ ਲੈ ਕੇ, ਔਰ ਸਾਡੀ ਹਮੇਸ਼ਾ ਹੀ ਆਪਣੀ ਸੰਸਥਾ ਦੇ ਮਾਧਿਅਮ ਤੇ ਕੋਸ਼ਿਸ਼ ਰਹਿੰਦੀ ਆ ਵੀ ਜਿਹੜੇ ਬੰਦੇ ਨਸ਼ੇ ਦਾ ਵਪਾਰ ਕਰਦੇ ਪਏ ਆ ਤਾਂ ਜਿਹੜੇ ਬੱਚੇ ਜਾਂ ਨਸ਼ਾ ਕਰਦੇ ਪਏ ਆ, ਉਹਨਾਂ ਨੂੰ ਬੱਚਿਆਂ ਨੂੰ ਸਹੀ ਕੀਤਾ ਜਾਵੇ, ਉਹਨਾਂ ਨੂੰ ਸਮਝਾਇਆ ਜਾਵੇ, ਉਹਨਾਂ ਨੂੰ ਨਸ਼ੇ ਤੋਂ ਦੂਰ ਕੀਤਾ ਜਾਵੇ। ਤੇ ਜਿਹੜੇ ਨਸ਼ਾ ਵੇਚਦੇ ਪਏ ਆ ਉਹਨਾਂ ਦੇ ਖਿਲਾਫ ਜਿਹੜੀ ਅਸੀਂ ਮੁਹਿੰਮ ਸ਼ੁਰੂ ਕੀਤੀ ਦੀ ਆ ਵੀ ਜਿਹੜੇ ਨਸ਼ਾ ਵੇਚਦੇ ਉਹਨਾਂ ਨੂੰ ਨਸ਼ਾ ਉਹਨਾਂ ਦਾ ਬੰਦ ਕਰਾਇਆ ਜਾਵੇ, ਤੇ ਤਾਂ ਕਿ ਲੋਕੀ ਜਿਹੜੇ ਆਪਣੇ ਜਿਨ੍ਹਾਂ ਦੇ ਮਾਤਾ ਪਿਤਾ ਬੱਚੇ ਬੱਚੇ ਉਹ ਆਪਣੇ ਮਾਤਾ ਪਿਤਾ ਨਾਲ ਵਧੀਆ ਜ਼ਿੰਦਗੀ ਜਿਹੜੇ ਜੀ ਸਕਣ ਪਰਿਵਾਰ ਦੇ ਨਾਲ।
ਇੱਕ ਜਿਹੜਾ ਵਾਤਾਵਰਨ ਨੂੰ ਲੈ ਕੇ ਹੈਗਾ, ਇਹ ਕਿ ਜਿਹੜੇ ਬੂਟੇ ਜੇ ਲਗਾਉਣ ਵਾਲਾ, ਉਹਦੇ ਵਾਸਤੇ?
ਦੇਖੋ ਜੀ, ਬੜਾ ਵਧੀਆ ਸਵਾਲ ਤੁਸੀਂ ਪੁੱਛਿਆ ਵਾ ਜੀ। ਪਰਿਆਵਰਨ ਦੇ ਉੱਤੇ ਜਿਹੜਾ ਵਾਤਾਵਰਨ ਦਾ ਮਾਹੌਲ ਆ ਪੂਰੇ, ਉੱਥੇ ਜਾਤੀ ਤੋੜੋ ਸਮਾਜ ਜੋੜੋ, ਕਿਉਂਕਿ ਇੱਥੇ ਜਾਤ ਪਾਤ ਨੂੰ ਖਤਮ ਕਰਦੇ ਹੋਏ, ਧਰਮ ਨੂੰ ਆਪਣੇ ਨੂੰ ਖਤਮ ਕਰਦੇ ਹੋਏ ਆਪਾਂ ਨੂੰ ਸਮਾਜ ਦੇ ਲੋਕਾਂ ਨਾਲ ਜੁੜਨਾ ਚਾਹੀਦਾ, ਕਿਉਂਕਿ ਜਿਹੜਾ ਵਾਤਾਵਰਨ ਦਾ ਮਾਹੌਲ ਆ ਉੱਥੇ ਬੂਟਿਆਂ ਦਾ ਜਿਹੜਾ ਇੱਕ ਬੜਾ ਹੀ ਵੱਡਾ ਮਹੱਤਵ ਆ। ਕਹਿੰਦੇ ਜਿੱਦਾਂ ਆਪਾਂ ਅਸੀਂ ਆਪਣੇ ਆਪਣੇ ਪੁੱਤ ਦੀ ਇੱਕ ਪਾਲਣਾ ਪਾਲਣ ਪੋਸ਼ਣ ਕਰਦੇ ਹਾਂ, ਉੱਦਾਂ ਇੱਕ ਸਮਝ ਲਓ ਵੀ ਇੱਕ ਬੂਟੇ ਦਾ ਪਾਲਣ ਪੋਸ਼ਣ ਕਰਦੇ ਹਾਂ। ਤੇ ਇਸ ਕਰਕੇ ਮੇਰੇ ਸਾਰੇ ਸਮੂਹ ਸਮਾਜ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਜਿਹੜੇ ਬੂਟਿਆਂ ਦੀ ਮੁਹਿੰਮ ਚੱਲੀ ਆ ਜਿਹੜੀ ਜਗ੍ਹਾ ਜਗ੍ਹਾ ਲਾਉਣ ਦੀ, ਉਹ ਸਾਰਾ ਆਪਣੇ ਬੂਟੇ ਲਵਾਏ ਜਾਣ ਤਾਂ ਕਿ ਆਉਣ ਵਾਲਾ ਜਿਹੜਾ ਸਮਾਂ ਵਾ ਵਧੀਆ ਹਵਾਵਾਂ ਦੇ ਨਾਲ ਵਾਤਾਵਰਨ ਮਿਲੇ, ਤਾਂ ਕਿ ਆਉਣ ਵਾਲੀ ਜਿਹੜੀ ਜਨਰੇਸ਼ਨ ਆ ਉਹ ਵਧੀਆ ਖੁਸ਼ਹਾਲੀ ਤਰੀਕੇ ਨਾਲ ਵਧੀਆ ਤਰੀਕੇ ਨਾਲ ਜੀ ਸਕਣ।
ਬਸ।
ਕੀ ਮੈਸੇਜ ਦੇਣਾ ਚਾਹੁੰਦੇ?
ਹਾਂਜੀ,
ਕੀ ਮੈਸੇਜ ਦੇਣਾ ਚਾਹੁੰਦੇ?
ਮੇਰਾ ਇਹੀ ਮੈਸੇਜ ਹੈ ਵੀ ਜਿਹੜੀ ਸਾਡੀ ਦਲਿਤ ਸੁਰੱਖਿਆ ਸੈਨਾ ਡੀਐਸਐਸ ਭਾਰਤ ਤੇ ਭਗਵਾਨ ਵਾਲਮੀਕੀ ਸਮਾਜ ਸੰਗਠਨ ਆ, ਉਹਦਾ ਜਿਹੜਾ ਇੱਕ ਬੜਾ ਹੀ ਵਧੀਆ ਜਿਹੜਾ ਮੈਸੇਜ ਹੈ ਪੂਰੇ ਦੇਸ਼ ਦੇ ਵਿੱਚ ਜਿਹੜਾ ਜਾਂਦਾ, ਜਾਤੀ ਤੋੜੋ ਸਮਾਜ ਜੋੜੋ, ਕਿਉਂਕਿ ਅਸੀਂ ਜਾਤੀ ਖਤਮ ਕਰਨਾ ਚਾਹੁੰਦੇ ਹਾਂ। ਸਾਰਿਆਂ ਨੂੰ ਇੱਕ ਬਰਾਬਰ ਦਾ ਅਧਿਕਾਰ ਮਿਲਣਾ ਚਾਹੀਦਾ ਵਾ, ਜਿੱਥੇ ਉਹ ਜਿਹੜੀ ਮਰਜ਼ੀ ਜਾਤੀ ਨਾਲ ਬੰਦਾ ਹੋਵੇ। ਅਸੀਂ ਸਾਡੇ ਸਾਰਿਆਂ ਨੂੰ ਇਹੀ ਬੇਨਤੀ ਆ ਵੀ ਜਾਤ ਪਾਤ ਨੂੰ ਖਤਮ ਕਰਕੇ ਇਨਸਾਨੀਅਤ ਨਾਲ ਜੁੜੋ, ਇਨਸਾਨੀਅਤ ਦੀ ਰਾਜਨੀਤੀ ਨੂੰ ਕਾਇਮ ਕਰੋ, ਇਨਸਾਨੀਅਤ ਨੂੰ ਅੱਗੇ ਲੈ ਕੇ ਜਾਵੋ। ਬਸ ਇਹੀ ਮੇਰਾ ਮੈਸੇਜ ਆ, ਸਮਾਜ ਦੇ ਚੰਗੇ ਕੰਮਾਂ ਨਾਲ ਜੁੜਿਆ ਜਾਵੇ।
ਪ੍ਰਗਟ ਦਿਵਸ ਆ ਰਿਹਾ, ਕੀ
ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਜੀ ਦਾ ਜਿਹੜਾ ਹਰ ਸਾਲ ਦੀ ਤਰ੍ਹਾਂ ਜਿਹੜਾ ਇਸ ਸਾਲ ਵੀ ਜਿਹੜਾ ਬੜੇ ਵੱਡੇ ਪੱਧਰ ਦੇ ਉੱਤੇ ਜਿਹੜਾ ਪ੍ਰਗਟ ਉਤਸਵ ਮਨਾਇਆ ਜਾ ਰਿਹਾ ਵਾ, ਔਰ ਇੱਕ ਬੜੀ ਹੀ ਵਧੀਆ ਖੁਸ਼ੀ ਦੀ ਇੱਕ ਲਹਿਰ ਜਿਹੜੀ ਇਸ ਵਕਤ ਉੱਠੀ ਹੈ ਜਿਹੜੀ, ਕਿਉਂਕਿ ਜਿਹੜੀ ਤਿਆਰੀਆਂ ਵਾ ਉਹ ਪਹਿਲੋਂ ਹੀ ਅੱਜ ਅੱਜ ਕੇ ਦੋ ਢਾਈ ਮਹੀਨੇ ਪਹਿਲੋਂ ਜਿਹੜੀਆਂ ਸ਼ੁਰੂ ਕੀਤੀਆਂ ਗਈਆਂ ਵਾ। ਕਿ ਪਿੱਛੇ ਤੁਸੀਂ ਵੇਖਿਆ ਗਵਾਲ ਮੰਡੀ ਪਾਵਨ ਵਾਲਮੀਕੀ ਮੂਰਤੀ ਦੇ ਉੱਤੇ ਜਿਹੜੀ ਮੀਟਿੰਗ ਕੀਤੀ ਗਈ ਆ, ਉਹ ਸਾਡੇ ਜਿੰਨੇ ਵੀ ਸੀਨੀਅਰ ਨੇਤਾ ਸੀ ਉਹਨਾਂ ਵੱਲੋਂ ਕੀਤੀ ਗਈ ਆ, ਔਰ ਬੜਾ ਵਧੀਆ ਲੱਗਾ ਵੀ ਜਿਹੜੀ ਤਿਆਰੀਆਂ ਹਮੇਸ਼ਾ ਪ੍ਰਗਟ ਦਿਨ ਦੀਆਂ ਪਹਿਲਾਂ ਬੜੇ ਘੱਟ ਸਮੇਂ ਤੇ ਸ਼ੁਰੂ ਹੁੰਦੀਆਂ ਸੀ, ਹੁਣ ਜਿਹੜੀ ਤਿਆਰੀ ਆ ਜਿਹੜੀ ਦੋ ਢਾਈ ਮਹੀਨਿਆਂ ਤੋਂ ਸ਼ੁਰੂ ਹੋ ਰਹੀ, ਤਾਂ ਕਿ ਲੋਕੀ ਜਿਹੜੇ ਆ ਉਹ ਪ੍ਰਗਟ ਦਿਨ ਦੇ ਵਿੱਚ ਰੁੱਝ ਚੁੱਕੇ ਆ। ਤੇ ਐਤਕੀ ਲੱਗਦਾ ਵਾ ਕਿ ਕਿਤੇ ਨਾ ਕਿਤੇ ਸ਼ੋਭਾ ਯਾਤਰਾ ਦੇ ਬੜੇ ਵੱਡੇ ਪੱਧਰ ਤੋਂ ਜਿਹੜੀ ਸ਼ੋਭਾ ਯਾਤਰਾ ਪ੍ਰਗਟ ਦਿਨ ਦਿਵਸ ਤੇ ਨਿਕਲੇਗੀ।
ਜੈ ਵਾਲਮੀਕੀ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਮੈਂ ਕਰਨ ਖੰਨਾ, ਦਲਿਤ ਸੁਰੱਖਿਆ ਸੈਨਾ ਭਗਵਾਨ ਵਾਲਮੀਕੀ ਸਮਾਜ ਦਲ ਤੋਂ ਪੰਜਾਬ ਚੇਅਰਮੈਨ। ਜਿੱਦਾਂ ਕਿ ਅੱਜ ਬੜੀ ਖੁਸ਼ੀ ਦੀ ਗੱਲ ਆ ਕਿ ਸਾਡਾ ਵੀਰ ਛੋਟਾ ਹੈਪੀ ਭਲਵਾਨ ਜੀ, ਜਿਨ ਜਿਹੜੇ ਜਿਮ ਚਲਾ ਰਹੇ ਆ ਬੜੀ ਚਿਰ ਤੋਂ, ਮੈਨੂੰ ਥੋੜ੍ਹੇ ਸਮਾਂ ਪਹਿਲੇ ਮਿਲੇ ਸੀ, ਉਹ ਸਾਡੇ ਵਿਚਾਰ ਸਾਂਝੇ ਹੋਏ ਸੀ ਔਰ ਹੈਪੀ ਭਾਈ ਨੇ ਬੜੀ ਵਧੀਆ ਗੱਲਾਂ ਕੀਤੀਆਂ ਵੀ ਮੈਂ ਸਮਾਜ ਦੇ ਵਿੱਚ ਆ ਕੇ ਸਮਾਜ ਦੇ ਕੰਮ ਕਰਨਾ ਚਾਹੁੰਦਾ ਔਰ ਮੈਂ ਜੁੜਨਾ ਚਾਹੁੰਦਾ ਚੰਗੇ ਲੋਕਾਂ ਨਾਲ ਔਰ ਚੰਗਾ ਮੈਸੇਜ ਦੇਣਾ ਚਾਹੁੰਦਾ। ਅੱਜ ਬੜੀ ਖੁਸ਼ੀ ਦੀ ਗੱਲ ਆ ਕਿ ਸਾਡਾ ਛੋਟਾ ਵੀਰ ਹੈਪੀ, ਜਿਹਨੂੰ ਲਵ ਮੱਟੂ ਜੀ ਵੱਲੋਂ ਕੌਮੀ ਚੇਅਰਮੈਨ, ਸਾਡੇ ਰਾਹੁਲ ਮਲਿਕ ਜੀ, ਪਰਮਜੀਤ ਗਿੱਲ, ਜਿੰਨੇ ਵੀ ਸਾਡੇ ਦਰਜਾ ਬਦਰਜਾ ਸਾਡੇ ਸੀਨੀਅਰ ਆਗੂ ਆਏ ਆ, ਉਹਨਾਂ ਵੱਲੋਂ ਜਿਹੜੀ ਜ਼ਿੰਮੇਵਾਰੀ ਬਖਸ਼ੀ ਗਈ ਆ, ਹੈਪੀ ਮੇਰਾ ਭਰਾ ਕਹਿੰਦਾ ਕਿ ਮੈਂ ਪੂਰੇ ਤਨ ਮਨ ਦੇ ਨਾਲ ਨਿਭਾਵਾਂਗਾ ਔਰ ਜਿੱਥੇ ਸੰਗਠਨ ਨੂੰ ਮੇਰੀ ਜ਼ਰੂਰਤ ਆ, ਤਨ ਮਨ ਦੇ ਨਾਲ ਮੈਂ ਪੂਰੀ ਉੱਥੇ ਸੇਵਾ ਕਰਾਂਗਾ ਔਰ ਪੂਰਾ ਸੰਗਠਨ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗਾ। ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।
ਮੈਂ ਤਨ ਮਨ ਦੇ ਨਾਲ ਜ਼ਿੰਮੇ ਤੇ ਜਿਹੜੀ ਜ਼ਿੰਮੇਵਾਰੀ ਦਿੱਤੀ ਹੈ ਸੰਗਤ ਸਕੰਦਰ ਵੱਲੋਂ, ਤਨ ਮਨ ਨਾਲ ਨਿਭਾਵਾਂਗਾ।
ਜਿਹੜੀ ਜ਼ਿੰਮੇਵਾਰੀ ਸੰਗਠਨ ਵੱਲੋਂ ਤਨ ਮਨ ਨਾਲ
ਜੈ ਵਾਲਮੀਕੀ।
ਕੀ ਮੈਸੇਜ ਯੂਥ ਨੂੰ ਕੀ ਦੇਣਾ ਚਾਹੁੰਦੇ ਹੋ?
ਯੂਥ ਨੂੰ ਇਹੋ ਮੈਸੇਜ ਦੇਣਾ ਚਾਹੁੰਦਾ ਵੀ ਨਸ਼ੇ ਛੱਡ ਕੇ ਤੇ ਜਿੰਮ ਦੇ ਵਿੱਚ ਆਓ ਔਰ ਐਕਸਰਸਾਈਜ਼।
ਯੂਥ ਨੂੰ ਮੈਂ ਇਹੀ ਕਹਿਣਾ ਚਾਹੁੰਦਾ, ਨਸ਼ੇ ਨੁਸ਼ੇ ਛੱਡ ਕੇ ਜਿੰਮ ਵੱਲ ਧਿਆਨ ਦਿਓ।